ਸਤਿ ਸ਼੍ਰੀ ਅਕਾਲ ਜੀ। ਅੱਜ ਦੇ newspaperanalysis ਵਿੱਚ ਤੁਹਾਡਾ ਸਵਾਗਤ ਹੈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਗੁਰਬਾਣੀ ਸ਼ਬਦ ਤੋਂ। ਉਦਮ ਕਰਤ ਪਤ ਪਾਵੈ, ਆਲਸ ਕਰਤ ਨਾ ਪਾਇ। ਭਾਵ ਮਿਹਨਤ ਨਾਲ ਹੀ ਕੁਝ ਪਾਇਆ ਜਾ ਸਕਦਾ ਹੈ, ਆਲਸ ਨਾਲ ਕੁਝ ਨਹੀਂ ਪਾਇਆ ਜਾ ਸਕਦਾ। ਅੱਜ ਦੇ ਸਮੇਂ ਵਿੱਚ ਬਹੁਤ ਲੋਕ ਕੀ ਹੈ, ਤੇਜ਼ ਰਸਤਾ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਸ਼ਾਰਟਕਟ, ਜੁਗਾੜ ਜਾਂ ਆਪਣੇ ਕਿਸਮਤ ਦਾ ਸਹਾਰਾ ਲੱਭਦੇ ਨੇ, ਪਰੰਤੂ ਗੁਰਬਾਣੀ ਸਾਨੂੰ ਖੁੱਲ੍ਹ ਕੇ ਦੱਸਦੀ ਹੈ ਕਿ ਮਿਹਨਤ ਤੋਂ ਬਿਨਾਂ ਕੁਝ ਨਹੀਂ ਮਿਲਦਾ। ਪੰਜਾਬ ਵਿੱਚ ਮਨਰੇਗਾ ਸਕੀਮ ਤਹਿਤ ਜਿੰਨੇ ਕਾਮਿਆਂ ਨੂੰ ਪਹਿਲਾਂ ਕੰਮ ਦਿੱਤਾ ਜਾਂਦਾ ਸੀ, ਹੁਣ ਉਹਨਾਂ ਦੇ ਕੰਮ ਨੂੰ ਘਟਾ ਦਿੱਤਾ ਗਿਆ ਹੈ। ਮਨਰੇਗਾ ਸਕੀਮ ਤਹਿਤ ਪੰਜਾਬ ਵਿੱਚ ਲਗਭਗ 30 ਲੱਖ ਮਜ਼ਦੂਰ ਪਹਿਲਾਂ ਰਜਿਸਟਰਡ ਸਨ, ਪਰੰਤੂ ਵੱਡੀ ਗਿਣਤੀ ਵਿੱਚ ਮਨਰੇਗਾ ਦੇ ਜੋਬ ਕਾਰਡਾਂ ਨੂੰ ਕੱਟ ਦਿੱਤਾ ਗਿਆ ਹੈ। ਹੁਣ ਕੀ ਹੈ, ਮੌਜੂਦਾ ਗਿਣਤੀ ਲਗਭਗ 20 ਲੱਖ ਜੋਬ ਕਾਰਡ ਹਨ। ਆਪਾਂ ਪੜ੍ਹਾਂਗੇ ਮਨਰੇਗਾ ਸਕੀਮ ਕੀ ਹੈ, ਇਹ ਕਿਉਂ ਜ਼ਰੂਰੀ ਹੈ। ਗੱਲ ਕਰਦੇ ਹਾਂ Mahatma Gandhi National Rural Employment Guarantee Act, ਜਿਸ ਨੂੰ ਅਸੀਂ ਆਮ ਬੋਲਚਾਲ ਭਾਸ਼ਾ ਵਿੱਚ ਮਨਰੇਗਾ ਜਾਂ ਨਰੇਗਾ ਕਹਿੰਦੇ ਹਾਂ। ਇਹ ਕਾਨੂੰਨ 2005 ਵਿੱਚ ਪਾਸ ਹੋਇਆ ਅਤੇ 2006 ਤੋਂ ਪੂਰੇ ਭਾਰਤ ਦੇ ਪੇਂਡੂ ਖੇਤਰਾਂ ਵਿੱਚ ਲਾਗੂ ਹੋ ਗਿਆ। ਇਸ ਦਾ ਸਭ ਤੋਂ ਵੱਡਾ ਮਿਸ਼ਨ ਹੈ ਹਰ ਪੇਂਡੂ ਪਰਿਵਾਰ ਨੂੰ ਸਾਲ ਵਿੱਚ 100 ਦਿਨ ਦਾ ਰੋਜ਼ਗਾਰ ਦੇਣਾ, ਉਹ ਵੀ ਗਰੰਟੀ ਨਾਲ। ਇਹ ਕੋਈ ਆਮ ਸਕੀਮ ਨਹੀਂ, ਇਹ ਰਾਈਟ ਬੇਸਡ ਕਾਨੂੰਨ ਹੈ। ਭਾਵ ਜੇਕਰ ਸਰਕਾਰ 15 ਦਿਨਾਂ ਵਿੱਚ ਸਾਨੂੰ ਕੰਮ ਨਾ ਦੇਵੇ ਤਾਂ ਸਰਕਾਰ ਨੂੰ ਬੇਰੁਜ਼ਗਾਰੀ ਭੱਤਾ ਦੇਣਾ ਪਵੇਗਾ। ਮਨਰੇਗਾ ਨੇ ਪੇਂਡੂ ਭਾਰਤ ਦੀਆਂ ਲੱਖਾਂ ਔਰਤਾਂ ਨੂੰ ਰੋਜ਼ਗਾਰ, ਘਰਾਂ ਨੂੰ ਆਮਦਨ ਅਤੇ ਸਮਾਜ ਨੂੰ ਇੱਕ ਨਵੀਂ ਤਾਕਤ ਦਿੱਤੀ ਹੈ। ਚਲੋ ਦੇਖਦੇ ਹਾਂ ਇਸ ਕਾਨੂੰਨ ਦੀਆਂ ਮੁੱਖ ਵਿਸ਼ੇਸ਼ਤਾਵਾਂ ਕੀ ਨੇ। 100 ਦਿਨ ਦਾ ਗਰੰਟੀਸ਼ੁਦਾ ਰੋਜ਼ਗਾਰ, ਘੱਟੋ ਘੱਟ 1/3 ਹਿੱਸਾ ਔਰਤਾਂ ਲਈ ਰਾਖਵਾਂ, DBT ਰਾਹੀਂ ਸਿੱਧਾ ਖਾਤੇ ਵਿੱਚ ਤਨਖਾਹ, ਪਾਰਦਰਸ਼ਤਾ ਲਈ ਕੀ ਸੋਸ਼ਲ ਆਡਿਟ ਦਾ ਕੀਤਾ ਜਾਂਦਾ ਹੈ, ਹਰ ਕੰਮ ਦੀ ਜੀਓ ਟੈਗ ਕੀਤੀ ਜਾਂਦੀ ਹੈ। ਫੰਡਿੰਗ 90% ਕੀ ਕੇਂਦਰ ਸਰਕਾਰ ਦੁਆਰਾ ਦਿੱਤੀ ਜਾਂਦੀ ਹੈ, 10% ਰਾਜ ਸਰਕਾਰ ਦੁਆਰਾ। ਮਨਰੇਗਾ ਮਜ਼ਦੂਰਾਂ ਤੋਂ ਕਿਸ ਤਰ੍ਹਾਂ ਦੇ ਕੰਮ ਲਏ ਜਾਂਦੇ ਹੈ? ਸਾਫ਼ ਸਫਾਈ ਦੇ ਕੰਮ, ਮਿੱਟੀ ਸੰਰਖਣ, ਸੜਕਾਂ, ਤਲਾਬ, ਚੈੱਕ ਡੈਮਾਂ ਦੀ ਸਫਾਈ, ਹਰਿਆਲੀ, ਪੌਦੇ ਲਗਾਉਣਾ, ਰੂਰਲ ਸੈਨੀਟੇਸ਼ਨ, ਆਂਗਣਵਾੜੀ ਸੈਂਟਰ ਦੇ ਕੰਮ, ਫਲੱਡ ਵਰਕਸ ਕੰਟਰੋਲ ਦਾ ਕੰਮ। ਇਸ ਸਕੀਮ ਦੀ ਇੱਕ ਹੋਰ ਖਾਸੀਅਤ ਹੈ, ਜਦੋਂ ਕੋਈ ਪ੍ਰੋਜੈਕਟ ਬਣ ਜਾਂਦਾ ਹੈ, ਉਸ ਤਹਿਤ ਮਜ਼ਦੂਰਾਂ ਨੂੰ ਜਦੋਂ ਕੰਮ ਮਿਲਦਾ ਹੈ ਤਾਂ ਉਹ ਪੇਮੈਂਟ ਹੋ ਜਾਂਦੀ ਹੈ, ਤਾਂ ਇਸ ਦਾ ਇੱਕ ਆਡਿਟ ਹੁੰਦਾ ਹੈ, ਠੀਕ ਹੈ। ਜਿਹੜੇ ਬਾਹਰ ਤੋਂ ਇੱਕ ਟੀਮ ਆਉਂਦੀ ਹੈ, ਤਾਂ ਜਿਹੜੇ ਅਫਸਰਾਂ ਨੇ ਇਹ ਪ੍ਰੋਜੈਕਟ ਬਣਾ ਕੇ ਆਪਣੇ ਪਿੰਡ ਵਿੱਚ ਲਾਗੂ ਕੀਤਾ ਹੁੰਦਾ, ਉਹਨਾਂ ਨੂੰ ਵੀ ਮੌਕੇ 'ਤੇ ਬੁਲਾ ਲਿਆ ਜਾਂਦਾ ਹੈ ਅਤੇ ਪਿੰਡ ਦੇ ਲੋਕਾਂ ਨੂੰ ਵੀ ਬੁਲਾਇਆ ਜਾਂਦਾ ਹੈ ਅਤੇ ਪਿੰਡ ਦੇ ਲੋਕਾਂ ਤੋਂ ਪੁੱਛਿਆ ਜਾਂਦਾ ਹੈ ਕਿ ਇਹ ਸਕੀਮ ਨਾਲ, ਇਹ ਪ੍ਰੋਜੈਕਟ ਨਾਲ ਤੁਹਾਨੂੰ ਕੀ ਲਾਭ ਹੋਇਆ, ਇਹ ਮੌਕੇ 'ਤੇ ਇਹ ਪ੍ਰੋਜੈਕਟ ਹੈ ਕੀ ਇੰਪਲੀਮੈਂਟ ਹੋਇਆ ਜਾਂ ਨਹੀਂ ਹੋਇਆ, ਤੁਹਾਡੇ ਖਾਤਿਆਂ 'ਚ ਪੇਮੈਂਟ ਆ ਗਈ ਜਾਂ ਨਹੀਂ ਆਈ। ਇਹ ਬਕਾਇਦਾ ਕੀ ਹੈ ਲੋਕਾਂ ਤੋਂ ਪੁੱਛਿਆ ਜਾਂਦਾ ਹੈ। ਇਹ ਸਕੀਮ ਕੀ, ਇਹਦੇ ਹੋਰ ਮਹੱਤਵ ਕੀ ਨੇ? ਪੇਂਡੂ ਰੋਜ਼ਗਾਰ ਦੀ ਸੁਰੱਖਿਆ ਦਿੰਦਾ ਹੈ, ਗਰੀਬੀ ਘਟਾਉਂਦਾ ਹੈ, ਵੂਮਨ ਅੰਪਾਵਰਮੈਂਟ ਕਰਦਾ ਹੈ, ਕਿਉਂਕਿ ਇਸ ਸਕੀਮ ਤਹਿਤ ਕੀ ਹੈ, ਜਿਹੜੀ ਔਰਤਾਂ ਦਾ ਰਾਖਵਾਂ ਹੈ 1/3 ਹੈ। ਔਰਤਾਂ ਇਸ ਸਕੀਮ ਤਹਿਤ ਔਰਤਾਂ ਜ਼ਿਆਦਾ ਲਾਭ ਲੈਂਦੀਆਂ ਨੇ। ਮਾਈਗ੍ਰੇਸ਼ਨ ਨੂੰ ਘਟਾਉਂਦਾ ਹੈ, ਕਿਉਂਕਿ ਜਿਹੜੇ ਲੋਕਾਂ ਨੂੰ ਆਪਣੇ ਪਿੰਡ ਵਿੱਚ ਹੀ ਮਨਰੇਗਾ ਤਹਿਤ ਰੁਜ਼ਗਾਰ ਮਿਲ ਰਿਹਾ ਤਾਂ ਉਹ ਪਿੰਡ ਤੋਂ ਬਾਹਰ ਨਹੀਂ ਜਾਣਗੇ। ਚੁਣੌਤੀਆਂ ਕੀ ਨੇ? ਮਨਰੇਗਾ ਦੇ ਜਿਹੜੀ ਪੇਮੈਂਟ ਹੈ ਉਹ ਲੇਟ ਹੋ ਜਾਂਦੀ ਹੈ। ਰਾਜਾਂ ਨੂੰ ਕੀ ਹੈ ਫੰਡ ਘੱਟ ਮਿਲਦਾ। ਜਿੱਥੇ ਕੇਂਦਰ ਸਰਕਾਰ ਜੇ ਭਾਜਪਾ ਦੀ ਸਰਕਾਰ ਹੈ, ਜੇ ਰਾਜ 'ਚ ਵੀ ਭਾਜਪਾ ਦੀ ਸਰਕਾਰ ਦਾ ਫੰਡ ਜਲਦੀ ਮਿਲ ਜਾਂਦਾ, ਜੇ ਓਪੋਜਿਟ ਪਾਰਟੀ ਦੀ ਸਰਕਾਰ ਦਾ ਫੰਡ ਥੋੜ੍ਹਾ ਲੇਟ ਮਿਲਦਾ ਹੈ। ਸੋਸ਼ਲ ਆਡਿਟ ਹੈ ਜਿਹੜਾ, ਇਹਨੂੰ ਕੀ ਇੱਕ ਫਾਰਮੈਲਿਟੀ ਬਣਾ ਦਿੱਤਾ ਗਿਆ ਹੈ, ਠੀਕ ਹੈ। ਲੋਕਾਂ ਨੂੰ ਪਤਾ ਨਹੀਂ ਹੁੰਦਾ, ਉਹਨਾਂ ਤੋਂ ਕੀ ਹੈ ਸਾਈਨ ਕਰਵਾ ਲਏ ਜਾਂਦੇ ਹੈ। ਭ੍ਰਿਸ਼ਟਾਚਾਰ ਬਹੁਤ ਹੈ, ਠੀਕ ਹੈ। ਹਾਜ਼ਰੀਆਂ ਗਲਤ ਲਗਾਈਆਂ ਜਾਂਦੀਆਂ, ਸਕਿਲਡ ਮੈਨ ਪਾਵਰ ਦੀ ਘਾਟ ਹੈ। MIS ਉੱਤੇ ਜ਼ਿਆਦਾ ਨਿਰਭਰਤਾ। ਇਹ MIS ਇੱਕ ਨਰੇਗਾ ਦਾ ਸੋਫਟਵੇਅਰ ਹੈ, ਉਹਦੇ ਉੱਪਰ ਜਿਹੜਾ ਪ੍ਰੋਜੈਕਟ ਤਿਆਰ ਕੀਤਾ ਜਾਂਦਾ ਹੈ। ਜਿਹੜੀ ਕੈਗ ਦੀ ਰਿਪੋਰਟ ਹੈ, ਉਹ ਮਨਰੇਗਾ ਦੀ ਪਾਰਦਰਸ਼ਤਾ 'ਤੇ ਉਹਨੇ ਸਵਾਲ ਚੁੱਕੇ ਸੀਗੇ। ਨੀਤੀ ਆਯੋਗ ਵੈਲੂਏਸ਼ਨ ਰਿਪੋਰਟ, ਉਹਨਾਂ ਨੇ ਕੀ ਹੈ ਰੂਰਲ ਲਿਵਲੀਹੁੱਡ 'ਚ ਸੁਧਾਰ ਕਰਨ ਵਾਸਤੇ ਸੁਝਾਅ ਦਿੱਤੇ ਸੀਗੇ। ਵਰਲਡ ਬੈਂਕ ਨੇ ਇਸ ਨੂੰ ਸੰਸਾਰ ਦੀ ਸਭ ਤੋਂ ਵੱਡੀ ਪਬਲਿਕ ਵਰਕ ਪ੍ਰੋਗਰਾਮ ਕਿਹਾ ਹੈ। ਆਨਲਾਈਨ ਰੀਲਾਂ ਜਿਹੜੀਆਂ ਨੇ, ਉਹ ਭਾਵੇਂ ਹਲਕੇ ਫੁਲਕੇ ਮਨੋਰੰਜਨ ਦਾ ਸਾਧਨ ਤਾਂ ਬਣ ਗਈਆਂ ਨੇ, ਪਰੰਤੂ ਇਹ ਕਿ ਬੱਚਿਆਂ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ। ਇਹ ਬੱਚਿਆਂ 'ਤੇ, ਉਹਨਾਂ ਦੇ ਦਿਲੋਂ ਦਿਮਾਗ 'ਤੇ ਡੂੰਘਾ ਅਸਰ ਪਾਉਂਦੀਆਂ ਨੇ। ਉਹ ਬੱਚੇ ਕਈ ਵਾਰ ਕੀ ਹੈ ਇਕਲਾਪਾ ਵੀ ਮਹਿਸੂਸ ਕਰਨ ਲੱਗ ਪੈਂਦੇ ਨੇ। ਕੁਝ ਨਾਬਾਲਗ ਕੀ ਕਰਦੇ ਨੇ, ਆਪਣੀ ਪਲੈਟਫਾਰਮ ਪਛਾਣ ਬਣਾਉਣ ਵਾਸਤੇ, ਦਿਲਚਸਪੀਆਂ ਪੈਦਾ ਕਰਨ ਵਾਸਤੇ ਜਾਂ ਦੋਸਤੀ ਬਣਾਈ ਰੱਖਣ ਵਾਸਤੇ ਕੀ ਆਪਣੇ ਲਗਾਤਾਰ ਰੀਲਾਂ ਬਣਾਈ ਜਾਂਦੇ ਨੇ। ਪਰ ਕੀ ਅਜਿਹੀਆਂ ਰੀਲਾਂ ਨਾਲ ਕੀ ਲੋਕਾਂ ਦੀ ਜ਼ਿੰਦਗੀ ਨਰਕ ਬਣ ਗਈ ਹੈ, ਬੱਚਿਆਂ ਦੀ ਨੀਂਦ ਘੱਟ ਗਈ ਹੈ, ਉਹਨਾਂ ਕੋਲ ਆਪਣੇ ਸੁਪਨੇ ਦੇਖਣ ਦੇ ਰੁਝਾਨ ਜਿਹੜੇ ਘੱਟ ਗਏ ਨੇ, ਉਹ ਸੁਪਨੇ ਦੇਖਣੇ ਬੰਦ ਕਰ ਰਹੇ ਨੇ। ਖੁੱਲ੍ਹੇ ਮੈਦਾਨਾਂ ਵਿੱਚ ਖੇਡਣਾ ਪਸੰਦ ਨਹੀਂ ਕਰਦੇ, ਉਹ ਆਪਣੇ ਪਰਿਵਾਰ ਨਾਲ ਬੈਠ ਕੇ ਗੱਲਬਾਤ ਨਹੀਂ ਕਰਦੇ, ਉਹਨਾਂ ਨਾਲ ਘੁਲਦੇ ਮਿਲਦੇ ਨਹੀਂ, ਠੀਕ ਹੈ। ਅਜਿਹੇ ਹਾਲਾਤ ਨੂੰ ਦੇਖਦਿਆਂ ਸਰਕਾਰਾਂ ਨੂੰ ਅਤੇ ਅਦਾਰਿਆਂ ਨੂੰ ਕੀ ਬੱਚਿਆਂ ਦੀ ਬਿਹਤਰੀ ਲਈ ਕਦਮ ਚੁੱਕਣੇ ਚਾਹੀਦੇ ਨੇ। ਅਜਿਹੀ ਇੱਕ ਉਦਾਹਰਨ ਵੀ ਹੈ, ਜਿਵੇਂ ਇੰਗਲੈਂਡ ਨੇ ਕੀ ਕੀਤਾ, ਆਪਣੇ ਨਵੇਂ ਕਾਨੂੰਨਾਂ ਵਿੱਚ ਸਕੂਲਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ। ਉਹਨਾਂ ਸਕੂਲ ਸਿਲੇਬਸ ਵਿੱਚ ਆਨਲਾਈਨ ਸੁਰੱਖਿਆ ਅਤੇ ਡਿਜੀਟਲ ਸਾਖਰਤਾ ਨੂੰ ਕੀ ਹੈ ਸ਼ਾਮਲ ਕੀਤਾ ਹੈ। ਕੁਝ ਸਕੂਲਾਂ ਵਿੱਚ ਕੀ ਹੈ ਸਮਾਰਟਫੋਨ 'ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਬੱਚਿਆਂ ਨੂੰ ਮੋਬਾਇਲ ਫੋਨ ਦੇਖਣ ਤੋਂ ਹਟਾਉਣ ਦਾ ਸਭ ਤੋਂ ਬਿਹਤਰ ਤਰੀਕਾ ਇਹ ਹੈ ਕਿ ਘਰ ਵਿੱਚ ਉਹਨਾਂ ਦੇ ਜਿਹੜੇ ਸ਼ੌਂਕ ਨੇ, ਆਦਤਾਂ ਨੇ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ। ਮਾਪੇ ਕੀ ਹੈ ਉਹਨਾਂ ਨਾਲ ਇਕੱਠੇ ਬੈਠ ਕੇ ਫੋਨ ਨੂੰ ਦੇਖਣ ਅਤੇ ਉਸ ਦੀਆਂ ਜਿਹੜੀਆਂ ਖਾਸ ਗੱਲਾਂ ਉਹਨਾਂ ਨੂੰ ਦਿਖਾਉਣ, ਮਾੜੀਆਂ ਗੱਲਾਂ ਤੋਂ ਦੂਰ ਰੱਖਣ। ਆਸਟ੍ਰੇਲੀਆ ਨੇ ਇੱਕ ਪਹਿਲ ਕੀਤੀ ਹੈ, ਉੱਥੇ 16 ਸਾਲ ਤੋਂ ਜਿਹੜੇ ਘੱਟ ਉਮਰ ਦੇ ਬੱਚਿਆਂ ਵਾਸਤੇ ਸੋਸ਼ਲ ਮੀਡੀਆ 'ਤੇ ਕੀ ਹੈ ਪਾਬੰਦੀ ਲਗਾ ਦਿੱਤੀ ਗਈ ਹੈ। ਇਹ ਇੱਕ ਇਤਿਹਾਸਕ ਕਦਮ ਹੈ। ਇਸ ਪਾਬੰਦੀ ਦੇ ਕੁਝ ਸਮਰਥਕ ਹਨ, ਜਿਵੇਂ ਕੁਝ ਮਾਪੇ ਅਤੇ ਬਾਲ ਸਲਾਹਕਾਰ ਸ਼ਾਮਲ ਨੇ। ਕੁਝ ਆਲੋਚਕ ਵੀ ਨੇ, ਜਿਵੇਂ ਤਕਨੀਕੀ ਕੰਪਨੀਆਂ ਦੇ ਜਿਹੜੇ ਹਮਾਇਤੀ ਨੇ, ਉਹ ਕੀ ਕਹਿੰਦੇ ਨੇ, ਇਹ ਜਿਹੜੀ ਆਜ਼ਾਦ ਪ੍ਰਗਟਾਵੇ ਦੀ ਆਜ਼ਾਦੀ ਹੈ ਉਹਦੇ 'ਤੇ ਪਾਬੰਦੀ ਲਗਾਈ ਜਾ ਰਹੀ ਹੈ। ਜਿਹੜੇ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਨੇ ਐਂਥਨੀ ਅਲਬਨੀਜ਼, ਉਹਨਾਂ ਨੇ ਕਿਹਾ ਕਿ ਇਹ ਨਵਾਂ ਕਾਨੂੰਨ ਇਸ ਗੱਲ ਦਾ ਸਬੂਤ ਹੈ ਕਿ ਜਿਹੜੇ ਨੀਤੀ ਘਾੜੇ ਨੇ ਉਹ ਆਨਲਾਈਨ ਹਾਨੀਆਂ ਨੂੰ ਰੋਕਣ ਵਾਸਤੇ ਕੁਝ ਵੀ ਕਰ ਸਕਦੇ ਨੇ, ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਉਹਨਾਂ ਨੇ ਮੰਨਿਆ ਕਿ ਇਸ ਨੂੰ ਲਾਗੂ ਕਰਨਾ ਬਹੁਤ ਮੁਸ਼ਕਲ ਹੈ ਅਤੇ ਅਧੂਰਾ ਹੋਵੇਗਾ, ਪਰੰਤੂ ਫਿਰ ਵੀ ਉਹ ਇਸ ਨੂੰ ਕਾਨੂੰਨ ਨੂੰ ਲੈ ਕੇ ਆਏ। ਸਾਡੇ ਦੇਸ਼ ਵਿੱਚ ਵੀ ਕੀ ਹੈ, ਇੱਕ ਤਿਹਾਈ ਆਬਾਦੀ 18 ਸਾਲ ਤੋਂ ਘੱਟ ਘੱਟ ਹੈ। ਖੋਜ ਦੱਸਦੀ ਹੈ ਕਿ ਜਿਹੜਾ ਸੋਸ਼ਲ ਮੀਡੀਆ ਹੈ, ਇਹਦੀ ਜ਼ਿਆਦਾ ਵਰਤੋਂ ਨਾਲ ਕੀ ਬੱਚਿਆਂ 'ਤੇ ਬੁਰੇ ਪ੍ਰਭਾਵ ਪੈਂਦੇ ਨੇ। ਸੋਸ਼ਲ ਮੀਡੀਆ 'ਤੇ ਗਲਤ ਜਾਣਕਾਰੀ ਦਿੱਤੀ ਜਾਂਦੀ ਹੈ, ਉਹਨਾਂ ਦੀ ਸਾਈਬਰ ਬੁਲਿੰਗ ਹੁੰਦੀ ਹੈ, ਬਾਡੀ ਸ਼ੇਮਿੰਗ, ਅਸ਼ਲੀਲਤਾ ਪਰੋਸੀ ਜਾਂਦੀ ਹੈ। ਔਨਲਾਈਨ ਜ਼ਹਿਰੀਲੇ ਖਤਰਿਆਂ ਨੂੰ ਦੇਖਦਿਆਂ ਪੁਰਸਕਾਰ ਜੇਤੂ ਜਿਹੜਾ ਨੈਟਫਲਿਕਸ ਦੀ ਸੀਰੀਜ਼ ਵੀ ਬਣਾਈ ਹੈ, ਐਡੋਲਸੈਂਸ। ਤੁਸੀਂ ਇਹ ਸੀਰੀਜ਼ ਐਡੋਲਸੈਂਸ ਦੇਖ ਵੀ ਸਕਦੇ ਹੋ। 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਣ ਦੀ ਜ਼ਿੰਮੇਵਾਰੀ ਵੱਡੀਆਂ ਤਕਨੀਕੀ ਕੰਪਨੀਆਂ 'ਤੇ ਪਾਉਣਾ ਜਾਂ ਭਾਰੀ ਜੁਰਮਾਨਿਆਂ ਦੀ ਤਜਵੀਜ਼ ਰੱਖਣਾ ਇੱਕ ਸਵਾਗਤਯੋਗ ਕਦਮ ਹੈ। ਹਾਲਾਂਕਿ ਬੱਚੇ ਕੀ ਇਹਦਾ ਹੱਲ ਵੀ ਲੱਭਣਗੇ, ਉਹ ਆਪਣੇ ਜਿਹੜੇ ਮਾਂ ਪਿਓ ਦਾ ਫੋਨ ਯੂਜ਼ ਕਰ ਸਕਦੇ ਨੇ।
ਸਰਕਾਰਾਂ ਦੇ ਨਾਲ ਨਾਲ ਕੀ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਬੱਚਿਆਂ ਦਾ ਧਿਆਨ ਰੱਖਣ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਜਿਹੜੇ ਜੱਜ ਨੇ ਉਹ ਅਦਾਲਤੀ ਹੱਤਕ ਦੀ ਵਰਤੋਂ ਆਪਣੀ ਨਿੱਜੀ ਢਾਲ ਲਈ ਨਾ ਕਰਨ। ਇਹ ਜੱਜਾਂ ਦੀ ਨਾ ਤਾਂ ਨਿੱਜੀ ਢਾਲ ਹੈ, ਨਾ ਹੀ ਆਲੋਚਨਾ ਨੂੰ ਰੋਕਣ ਦੀ ਤਲਵਾਰ। ਅਦਾਲਤ ਨੇ ਇਹ ਵੀ ਕਿਹਾ ਕਿ ਜਿਹੜੀ ਮੁਆਫੀ ਹੈ, ਮੁਆਫੀ ਨਿਆਇਕ ਵਿਵਸਥਾ ਵਿੱਚ ਅਹਿਮ ਹਿੱਸਾ ਹੋਣੀ ਚਾਹੀਦੀ ਹੈ। ਮਤਲਬ ਜੇ ਕਿਸੇ ਨੇ ਕਹਿ ਤਾ ਵੀ ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮੁਆਫ ਕਰ ਦਿਓ, ਤਾਂ ਉਸ ਦੀ ਸਜ਼ਾ ਨੂੰ ਘਟਾ ਦਿੱਤਾ ਜਾਣਾ ਚਾਹੀਦਾ ਹੈ ਜਾਂ ਮੁਆਫ ਕਰ ਦਿੱਤਾ ਜਾਣਾ ਚਾਹੀਦਾ। ਅਦਾਲਤ ਨੇ ਇਹ ਵੀ ਕਿਹਾ ਕਿ ਜੇ ਆਪਣੀ ਗਲਤੀ ਮੰਨਣਾ, ਉਸ ਤੇ ਪਛਤਾਵਾ ਕਰਨਾ, ਇਹ ਵੀ ਬੜੀ ਵੱਡੀ ਹਿੰਮਤ ਵਾਲੀ ਗੱਲ ਹੈ। ਆਪਾਂ ਦੇਖਦੇ ਹਾਂ ਅਦਾਲਤੀ ਹੱਤਕ ਜਾਂ ਇਸ ਨੂੰ Contempt of Court ਵੀ ਕਿਹਾ ਜਾਂਦਾ ਹੈ, ਕੀ ਹੈ? ਇਸ ਦਾ ਅਰਥ ਹੈ ਅਦਾਲਤ ਦੀ ਮਰਿਆਦਾ, ਅਧਿਕਾਰ ਜਾਂ ਅਦਾਲਤੀ ਕਾਰਵਾਈ ਵਿੱਚ ਖਲਲ ਪਾਉਣਾ ਜਾਂ ਦਖਲ ਦੇਣਾ। ਇਸ ਨੂੰ ਰੋਕਣ ਲਈ ਕੀ Contempt of courts act 1971 ਬਣਾਇਆ ਗਿਆ। ਇਸ ਦਾ ਉਦੇਸ਼ ਸੀ ਕਿ ਅਦਾਲਤ ਦੀ ਅਥਾਰਟੀ ਜਾਂ ਡਿਗਨਿਟੀ ਦੀ ਰੱਖਿਆ ਕਰਨਾ, ਨਿਆਂ ਪ੍ਰਕਿਰਿਆ ਨੂੰ ਪ੍ਰਭਾਵਿਤ ਹੋਣ ਤੋਂ ਬਚਾਉਣਾ, ਜਨਤਾ ਦੇ ਵਿਸ਼ਵਾਸ ਨੂੰ ਬਣਾਈ ਰੱਖਣਾ। Contempt of Court ਦੀਆਂ ਕਿੰਨੀਆਂ ਕਿਸਮਾਂ ਨੇ? ਸਿਵਲ ਜਿਹਦੇ 'ਚ ਕੀ ਜਿਵੇਂ ਅਪਰਾਧਿਕ ਮਾਮਲਾ ਨਾ ਹੋਵੇ, ਜਿਵੇਂ ਅਦਾਲਤ ਦੇ ਹੁਕਮ, ਡਿਕਰੀ ਜਾਂ ਦਿਸ਼ਾ ਨਿਰਦੇਸ਼ ਦੀ ਜਾਣਬੁੱਝ ਕੇ ਉਲੰਘਣਾ ਕਰਨਾ, ਅਦਾਲਤ ਦੇ ਜਿਹੜੇ ਆਰਡਰ ਨੇ ਉਹਨੂੰ ਮੰਨਣ ਤੋਂ ਇਨਕਾਰ ਕਰਨਾ। ਜਿਵੇਂ ਸਰਕਾਰਾਂ ਕੀ ਹੈ, ਆਪਾਂ ਅਦਾਲਤ ਦੇ ਆਰਡਰ ਮੰਨਣ ਤੋਂ ਇਨਕਾਰ ਕਰਦੀਆਂ ਤਾਂ ਫਿਰ ਕੀ ਅਦਾਲਤ ਜਿਹੜੀ ਹੈ ਸਰਕਾਰ ਨੂੰ Contempt of Court ਜਿਹੜਾ ਕਾਨੂੰਨ ਹੈ ਉਸ ਤਹਿਤ ਉਹ ਉਹਨਾਂ ਨੂੰ ਅਦਾਲਤ ਵਿੱਚ ਘਸੀਟਦੀ ਵੀ ਹੈ। ਦੂਜੀ ਕਿਸਮ ਹੈ ਕ੍ਰਿਮੀਨਲ। ਇਸ ਵਿੱਚ ਕੀ ਹੈ, ਅਦਾਲਤ ਦੇ ਕੰਮ ਵਿੱਚ ਰੁਕਾਵਟ ਪੈਦਾ ਕਰਨਾ, ਅਦਾਲਤ ਦੀ ਅਥਾਰਟੀ ਨੂੰ ਘਟਾਉਣਾ ਜਾਂ ਨਿਆਂ ਪ੍ਰਕਿਰਿਆ 'ਚ ਦਖਲ ਦੇਣਾ। ਉਦਾਹਰਨ ਹੈ ਜਿਵੇਂ ਕਿਸੇ ਜੱਜ ਨੂੰ ਧਮਕੀ ਦੇਣਾ ਜਾਂ ਅਦਾਲਤ ਬਾਰੇ ਝੂਠੇ ਦੋਸ਼ ਲਗਾਉਣਾ। ਸਜ਼ਾ ਕੀ ਇਸ ਕਾਨੂੰਨ ਤਹਿਤ? ਜ਼ਿਆਦਾ ਤੋਂ ਜ਼ਿਆਦਾ 6 ਮਹੀਨੇ ਦੀ ਕੈਦ ਜਾਂ 2000 ਰੁਪਏ ਜੁਰਮਾਨਾ, ਤੇ ਜਾਂ ਆਪਣੇ ਜੇ ਕੋਈ ਮਾਫੀ ਮੰਗ ਲਵੇ ਤਾਂ ਅਦਾਲਤ ਉਸ ਦੀ ਸਜ਼ਾ ਮਾਫ ਵੀ ਕਰ ਸਕਦੀ ਹੈ। ਪੰਜਾਬ ਵਿੱਚ 12 ਤੋਂ 14 ਦਸੰਬਰ ਤੱਕ ਧੁੰਦ ਦੀ ਪੇਸ਼ੀਨਗੋਈ ਕੀਤੀ ਗਈ ਹੈ। ਸੰਭਾਵਨਾ ਹੈ 12 ਤੋਂ 14 ਦਸੰਬਰ ਤੱਕ ਧੁੰਦ ਪੈ ਸਕਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੇ ਗਏ ਸਨ, ਉਹ ਵਾਪਸ ਆ ਗਏ ਨੇ। ਉੱਥੇ ਉਹਨਾਂ ਜਿਹੜੀਆਂ ਸਨਅਤਾਂ ਨੇ, ਕੰਪਨੀਆਂ ਨੇ, ਉਹਨਾਂ ਨੂੰ ਪੰਜਾਬ ਵਿੱਚ ਨਿਵੇਸ਼ ਦਾ ਸੱਦਾ ਦਿੱਤਾ ਸੀ। ਆਪਾਂ ਪੜ੍ਹਿਆ ਵੀ ਸੀ ਕਿਹੜੀ ਕੰਪਨੀ, ਤੁਸੀਂ ਯਾਦ ਰੱਖ। ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਹੈ ਉਹਨਾਂ ਵਿੱਚ ਦਾਖਲੇ ਘੱਟ ਗਏ ਨੇ। ਇਹਦਾ ਹੁਣ ਠੀਕਰਾ ਕੀ ਹੈ, ਜਿਹੜੇ ਟੀਚਰਾਂ ਤੇ ਭੰਨਿਆ ਜਾਵੇਗਾ। ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਲਿਆਉਣ ਲਈ ਸਰਕਾਰ ਨੇ ਬਹੁਤ ਕਦਮ ਚੁੱਕੇ, ਪਰੰਤੂ ਕੀ ਇਹ ਜਿਹੜੇ ਸਰਕਾਰੀ ਸਕੂਲਾਂ 'ਚ ਦਾਖਲੇ ਹੈ ਉਹ ਵੱਧ ਨਹੀਂ ਸਕੇ, ਉਹ ਘਟਦੇ ਹੀ ਜਾ ਰਹੇ ਨੇ। ਇਸ ਦਾ ਕਾਰਨ ਜਾਣਨਾ ਹੋਵੇਗਾ ਕੀ ਹੈ।
ਮੋਹਾਲੀ ਦੇ ਆਸ-ਪਾਸ 3553 ਏਕੜ ਜ਼ਮੀਨ ਅਕਵਾਇਰ ਕਰਨ ਲਈ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਜਿਹੜੇ ਉਸ 8 ਪਿੰਡ ਨੇ ਮੋਹਾਲੀ ਦੇ ਆਸ-ਪਾਸ, ਉਹਨਾਂ ਜ਼ਮੀਨ ਦੀ ਖਰੀਦੋ ਫਰੋਖਤ ਤੇ ਵੀ ਰੋਕ ਲਗਾ ਦਿੱਤੀ ਗਈ ਹੈ। ਜ਼ਮੀਨਾਂ ਦੀਆਂ ਰਜਿਸਟਰੀਆਂ ਤੇ ਮੁਕੰਮਲ ਤੌਰ ਤੇ ਪਾਬੰਦੀਆਂ ਲਗਾ ਦਿੱਤੀਆਂ ਗਈਆਂ ਨੇ। ਦੇਖੋ, ਜਿਵੇਂ ਅੱਜ ਆਪਣੇ ਖੇਤੀ ਹੇਠ ਜਿਹੜਾ ਰਕਬਾ ਘਟਦਾ ਜਾ ਰਿਹਾ, ਸ਼ਹਿਰੀਕਰਨ ਵੱਧ ਰਿਹਾ, ਆਪਾਂ ਪਹਿਲਾਂ ਵੀ ਪੜ੍ਹਿਆ ਸੀ, ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਪਰੰਤੂ ਕੀ ਹਰਿਆਣੇ 'ਚ ਉਲਟ ਹੋ ਰਿਹਾ, ਉੱਥੇ ਖੇਤੀ ਹੇਠ ਜਿਹੜਾ ਰਕਬਾ ਵਧਿਆ, ਪੰਜਾਬ ਵਿੱਚ ਘਟਿਆ। ਆਲੂਆਂ ਦੀ ਮੰਦਹਾਲੀ, ਆਲੂਆਂ ਦਾ ਜਿਹੜਾ ਭਾਅ ਹੈ, ਆਲੂਆਂ ਦੀ ਪਟਾਈ ਹੋ ਰਹੀ ਹੈ, ਆਲੂਆਂ ਦਾ ਭਾਅ 5 ਰੁਪਏ ਪ੍ਰਤੀ ਕਿੱਲੋ ਤੋਂ ਵੀ ਘੱਟ ਵਿਕ ਰਿਹਾ, ਪਰੰਤੂ ਕੀ ਬਾਜ਼ਾਰ ਵਿੱਚ ਕਿਸਾਨਾਂ ਤੋਂ ਕੀ ਹੈ, ਜਿਹੜਾ ਆਲੂ ਹੈ ਉਹ 5 ਰੁਪਏ ਲਿਆ ਜਾ ਰਿਹਾ, ਬਾਜ਼ਾਰ ਵਿੱਚ ਕੀ ਆਪਾਂ ਨੂੰ 20 ਤੋਂ 25 ਰੁਪਏ ਕਿੱਲੋ ਮਿਲ ਰਿਹਾ। ਦੇਖੋ ਕਿੰਨਾ ਫਰਕ ਹੈ, ਵਿਚੋਲੀਏ ਕਿੰਨਾ ਕਮਾ ਰਹੇ ਨੇ। ਕਿਸਾਨਾਂ ਦੀ ਮੰਗ ਹੈ ਕਿ ਘੱਟੋ ਘੱਟ ਆਲੂ ਦਾ ਭਾਅ 10 ਰੁਪਏ ਪ੍ਰਤੀ ਕਿੱਲੋ ਉਹਨਾਂ ਤੋਂ ਖਰੀਦ ਕੀਤੀ ਜਾਵੇ, ਤਾਂ ਜਿਹੜੇ ਵਿਚੋਲੀਏ ਨੇ ਉਹਨਾਂ ਦਾ ਕਮਿਸ਼ਨ ਘਟਾਇਆ ਜਾਵੇ, ਇਹਨਾਂ ਕੋਲੋਂ 10 ਰੁਪਏ ਪ੍ਰਤੀ ਕਿੱਲੋ ਖਰੀਦ ਕੇ ਤੇ ਅੱਗੇ ਬਾਜ਼ਾਰ ਵਿੱਚ ਕੀ ਹੈ 15 ਤੋਂ 20 ਰੁਪਏ ਕਿੱਲੋ ਵੇਚਿਆ ਜਾਵੇ। ਦਿੱਲੀ ਦੀ ਹਵਾ ਪ੍ਰਦੂਸ਼ਣ ਵਿੱਚ ਥੋੜ੍ਹਾ ਸੁਧਾਰ ਹੋਇਆ ਹੈ, ਠੀਕ ਹੈ ਜੀ, ਹੁਣ ਆਪਣੇ 300 ਤੋਂ ਥੱਲੇ ਆ ਗਿਆ। ਏਅਰ ਕੁਆਲਿਟੀ ਇੰਡੈਕਸ ਪੂਅਰ ਹਾਲੇ ਵੀ ਖਰਾਬ ਹੈ, ਪਰੰਤੂ ਪਹਿਲਾਂ ਕੀ ਸੀਗਾ? ਵੈਰੀ ਪੂਅਰ, ਬਹੁਤ ਖਰਾਬ। ਏਅਰ ਕੁਆਲਿਟੀ ਇੰਡੈਕਸ ਕੌਣ ਜਾਰੀ ਕਰਦਾ? Central Pollution Control Board, CPCB। ਦੂਸ਼ਿਤ ਹਵਾ ਲਈ ਵਾਹਨਾਂ ਦਾ ਪ੍ਰਦੂਸ਼ਣ ਜ਼ਿੰਮੇਵਾਰ। ਦਿੱਲੀ ਦਾ ਜੋ ਰੀਜਨ ਹੈ ਉੱਥੇ ਪ੍ਰਦੂਸ਼ਣ ਸਭ ਤੋਂ ਜ਼ਿਆਦਾ ਵਾਹਨਾਂ ਕਰਕੇ ਹੁੰਦਾ ਹੈ, ਠੀਕ ਹੈ। ਇਹ ਐਵੇਂ ਹੀ ਆਰੋਪ ਲਗਾਏ ਜਾਂਦੇ ਨੇ ਕਿਸਾਨਾਂ ਤੇ ਵੀ ਉਹਨਾਂ ਦੀ ਜਿਹੜੀ ਪਰਾਲੀ, ਇਸ ਵਾਰ ਕੀ ਹੈ, ਪਰਾਲੀ ਤੇ ਪਰਾਲੀ ਨੂੰ ਅੱਗ ਵੀ ਘੱਟ ਲਗਾਈ ਗਈ, ਪਰੰਤੂ ਫਿਰ ਵੀ ਪ੍ਰਦੂਸ਼ਣ ਬਹੁਤ ਜ਼ਿਆਦਾ ਸੀ। ਅਰਾਵਲੀ ਦੀ ਜਿਹੜੀ ਪਹਾੜੀਆਂ ਨੇ ਉਸ ਤੇ ਨਜਾਇਜ਼ ਕਬਜ਼ਾ ਹੋ ਰਿਹਾ ਹੈ, ਠੀਕ ਹੈ। ਬਿਜਲੀ ਤੇ ਬੀਜ ਬਿੱਲ ਦੀਆਂ ਕਾਪੀਆਂ ਸਾੜੀਆਂ। ਬਿਜਲੀ ਬਿੱਲ ਤੇ ਬੀਜ ਬਿੱਲ ਦਾ ਵਿਰੋਧ ਹੋ ਰਿਹਾ। ਬਿਜਲੀ ਬਿੱਲ ਦਾ ਵਿਰੋਧ ਕਿਉਂ ਹੋ ਰਿਹਾ? ਕਿਉਂਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਬਿਜਲੀ ਦਾ ਵਿਤਰਨ ਕੀ ਪ੍ਰਾਈਵੇਟ ਕੰਪਨੀਆਂ ਨੂੰ ਸੌਂਪਣ ਜਾ ਰਹੀ ਹੈ। ਪ੍ਰਾਈਵੇਟ ਕੰਪਨੀਆਂ ਦੇ ਹੱਥ 'ਚ ਜਦੋਂ ਬਿਜਲੀ ਦਾ ਵਿਤਰਨ ਆ ਜਾਏਗਾ, ਉਹ ਕੀ ਸਬਸਿਡੀਆਂ ਘਟਾਉਣਗੇ, ਜਿਹੜੀ ਕਿਸਾਨਾਂ ਨੂੰ ਖੇਤੀ ਤਹਿਤ ਖੇਤੀ ਵਾਸਤੇ ਮੁਫਤ ਬਿਜਲੀ ਮਿਲਦੀ ਹੈ ਉਹ ਉਸ ਨੂੰ ਹਟਾਇਆ ਜਾ ਸਕਦਾ ਹੈ, ਸਮਾਰਟ ਮੀਟਰ ਲਗਾਏ ਜਾਣਗੇ। ਇੱਕ ਹੋਰ ਗੱਲ ਹੈ ਕਿ ਜਿਹੜਾ ਕਾਨੂੰਨ ਹੈ ਉਹ ਕੇਂਦਰ ਸਰਕਾਰ ਲਿਆ ਰਹੀ ਹੈ, ਪਰੰਤੂ ਜਿਹੜਾ ਬਿਜਲੀ ਵਿਤਰਨ ਦਾ ਕੰਮ ਹੈ ਉਹ ਰਾਜ ਸਰਕਾਰਾਂ ਕਰਦੀਆਂ ਨੇ। ਬੀਜ ਬਿੱਲ ਦਾ ਕਿਉਂ ਵਿਰੋਧ ਹੋ ਰਿਹਾ? ਠੀਕ ਹੈ, ਬਿਜਲੀ ਬਿੱਲ ਬਾਰੇ ਤਾਂ ਆਪਾਂ ਪਹਿਲਾਂ ਪੜ੍ਹਿਆ ਸੀ, ਬੀਜ ਬਿੱਲ ਰਹਿ ਗਿਆ। ਬੀਜ ਬਿੱਲ ਕੀ ਹੈ? ਇਹ ਜਿਹੜਾ ਪਹਿਲਾ ਮੌਜੂਦ ਐਕਟ ਹੈ, ਸੀਡ ਐਕਟ 1966, ਉਹਨੂੰ ਬਦਲਣ ਜਾ ਰਹੇ ਨੇ। ਕੀ ਕੀ ਪ੍ਰੋਵੀਜ਼ਨ ਕੀਤੇ ਗਏ ਨੇ ਇਸ ਬਿੱਲ ਵਿੱਚ? ਕੰਪਲਸਰੀ ਰਜਿਸਟ੍ਰੇਸ਼ਨ ਆਫ ਸੀਡਸ, ਬੀਜ ਦੀ ਹਰ ਕਿਸਮ ਨੂੰ ਰਜਿਸਟਰ ਕਰਨਾ ਲਾਜ਼ਮੀ ਹੈ, ਠੀਕ ਹੈ। ਸਟ੍ਰਿਕਟਰ ਕੁਆਲਿਟੀ ਕੰਟਰੋਲ, ਬੀਜ ਵੇਚਣ ਵਾਲਿਆਂ ਲਈ ਰਜਿਸਟ੍ਰੇਸ਼ਨ ਲਾਜ਼ਮੀ ਕਰ ਦਿੱਤੀ ਗਈ ਹੈ, ਠੀਕ ਹੈ। ਹਰੇਕ ਜਿਹੜਾ ਬੀਜ ਦਾ ਪੈਕਟ ਹੈ ਉਹਦੇ QR code ਛਾਪਿਆ ਹੋਏਗਾ ਤਾਂ ਜੋ ਪਤਾ ਲੱਗ ਸਕੇ ਵੀ ਇਹ ਕਿੱਥੇ ਬੀਜ ਬਣਿਆ ਜਾਂ ਕਿਹਨੇ ਬੀਜ ਵੇਚਿਆ, ਉਹਦੇ ਉੱਪਰ ਸਭ ਕੁਝ ਲਿਖਿਆ ਹੋਏਗਾ। High penalty for spurious substandard seeds, ਠੀਕ ਹੈ, ਜਿਹੜੇ ਘਟੀਆ ਕੁਆਲਿਟੀ ਦੇ ਬੀਜ ਨੇ ਉਹਨਾਂ ਵਾਸਤੇ ਜੁਰਮਾਨਾ ਰੱਖਿਆ ਗਿਆ, 3 ਸਾਲ ਤੱਕ ਦੀ ਨਜਾਇਜ਼ ਸਜ਼ਾ ਦਾ ਵੀ ਪ੍ਰਬੰਧ ਕੀਤਾ ਗਿਆ। ਨਵੀਆਂ ਕੇਂਦਰੀ ਤੇ ਰਾਜ ਬੀਜ ਸਭਾ ਕਮੇਟੀਆਂ ਬਣਾਈਆਂ ਜਾਣਗੀਆਂ, ਠੀਕ ਹੈ। ਫਾਰਮਰ ਰਾਈਟਸ, ਜਿਹੜਾ ਕਿਸਾਨ ਕਿਸਾਨੀ ਕਰਨ ਵਾਲਾ ਜਿਹੜਾ ਕਿਸਾਨ ਹੈ ਆਪਣੀਆਂ ਫਸਲਾਂ ਤੋਂ ਬਣਾ ਕੇ ਬੀਜ ਨੂੰ ਵਰਤ ਸਕੇਗਾ, ਉਸ ਨੂੰ ਬ੍ਰਾਂਡ ਨੇਮ ਤਾਂ ਨਹੀਂ ਦੇ ਸਕੇਗਾ, ਪਰੰਤੂ ਆਪ ਬੀਜ ਵਰਤ ਸਕੇਗਾ ਉਸ ਨੂੰ। ਬੀਜ ਬਿੱਲ ਦਾ ਵਿਰੋਧ ਕਿਉਂ ਹੋ ਰਿਹਾ? ਕਿਉਂ ਕਿਸਾਨਾਂ ਨੂੰ ਖਦਸ਼ਾ ਹੈ ਕਿ ਇਸ ਨਾਲ ਬੀਜਾਂ ਤੇ ਕੰਪਨੀਆਂ ਦੀ ਕੀ ਹੈ ਪਕੜ ਵੱਧ ਜਾਏਗੀ, ਕਿਸਾਨਾਂ ਤੇ ਆਪਣੇ ਬੀਜ ਰੱਖਣ ਅਤੇ ਵਟਾਉਣ ਦੇ ਜਿਹੜੇ ਹੱਕ ਹੈ ਉਹ ਘਟ ਜਾਣਗੇ, ਬੀਜਾਂ ਦੇ ਰੇਟ ਵਧਣ ਦੀ ਸੰਭਾਵਨਾ ਹੈ। ਜੇ ਬੀਜ ਨਕਲੀ ਮਿਲੇ ਤਾਂ ਤੁਰੰਤ ਮੁਆਵਜ਼ੇ ਦੀ ਗਰੰਟੀ ਨਹੀਂ, ਉਸ ਲਈ ਕਿਸਾਨ ਨੂੰ ਕੀ ਇੱਕ ਲੰਮੀ ਪ੍ਰਕਿਰਿਆ ਜਿਹੜੀ ਉਹ ਥਕਾਉਣ ਵਾਲੀ ਹੋਵੇਗੀ। ਛੋਟੇ ਬੀਜ ਡੀਲਰ ਦੇ ਕੋਆਪਰੇਟਿਵ ਜਿਹੜੀ ਹੈ ਉਹ ਪ੍ਰਣਾਲੀ ਕਮਜ਼ੋਰ ਹੋ ਜਾਏਗੀ। ਪੰਜਾਬ ਦੀ ਜਿਹੜੀ ਬੀਜਾਂ ਦੀਆਂ ਦੇਸੀ ਵੈਰਾਈਟੀਆਂ ਉਹਨਾਂ ਨੂੰ ਖਤਰਾ ਹੈ, ਠੀਕ ਹੈ। ਕੰਟਰੋਲ ਤੋਂ ਵੱਧ ਪਰ ਜ਼ਮੀਨੀ ਮੁਸੀਬਤਾਂ ਹੱਲ ਨਹੀਂ। ਇਸ ਬਿੱਲ ਵਿੱਚ ਕੁਆਲਿਟੀ ਕੰਟਰੋਲ, QR tracking ਦਾ ਪ੍ਰਬੰਧ ਤਾਂ ਕੀਤਾ ਗਿਆ, ਪਰੰਤੂ ਜਿਹੜੇ ਖੇਤਾਂ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਨੇ ਜਿਵੇਂ ਨਕਲੀ ਬੀਜ, ਫੇਕ ਪੈਕਟ, ਠੀਕ ਹੈ, ਫਸਲ ਦਾ ਨੁਕਸਾਨ, ਇਹ ਤੁਰੰਤ ਇਹਨਾਂ ਦੇ ਹੱਲ ਦਾ ਪ੍ਰਬੰਧ ਨਹੀਂ ਕੀਤਾ ਗਿਆ। ਕਰਨਾਟਕ ਵਿੱਚ ਨਫ਼ਰਤੀ ਭਾਸ਼ਣ ਰੋਕੂ ਬਿੱਲ ਪੇਸ਼ ਕੀਤਾ ਗਿਆ, ਠੀਕ ਹੈ। ਕਰਨਾਟਕ ਨੇ ਕੀ ਹੈ, ਜਿਹੜਾ ਨਫ਼ਰਤ ਭਾਸ਼ਣ ਜਿਵੇਂ ਜਨਤਕ ਤੌਰ ਤੇ ਬੋਲ ਕੇ, ਲਿਖ ਕੇ, ਇਸ਼ਾਰਿਆਂ ਰਾਹੀਂ ਜਾਂ ਇਲੈਕਟ੍ਰਿਕ ਮਾਧਿਅਮ ਰਾਹੀਂ ਕਿਸੇ ਵੀ ਵਿਅਕਤੀ ਵਿਰੁੱਧ ਜਾਂ ਗਰੁੱਪ ਵਿਰੁੱਧ, ਭਾਈਚਾਰੇ ਵਿਰੁੱਧ ਜੇ ਕੋਈ ਨਫ਼ਰਤੀ ਭਾਸ਼ਣ ਜਾਂ ਦੁਸ਼ਮਣੀ ਫੈਲਾਉਣ ਵਰਗੇ ਭਾਸ਼ਣ ਦਿੰਦਾ ਹੈ ਤਾਂ ਉਹਨੂੰ ਕੀ ਹੈ ਨਫ਼ਰਤੀ ਭਾਸ਼ਣ ਮੰਨਿਆ ਜਾਏਗਾ, ਠੀਕ ਹੈ। ਜਿਵੇਂ ਧਰਮ, ਜਾਤ, ਲਿੰਗ ਜਾਂ ਕਿਸੇ ਦੀ ਅਪਾਹਜਤਾ ਦਾ ਮਜ਼ਾਕ ਉਡਾਉਣਾ, ਠੀਕ ਹੈ। ਕਰਨਾਟਕਾ ਕਿੱਥੇ ਹੈ? ਫਿਰ ਗੋਆ, ਥੱਲੇ ਕੇਰਲਾ, ਉੱਪਰ ਗੋਆ ਹੈ, ਠੀਕ ਹੈ ਜੀ। ਮਹਾਰਾਸ਼ਟਰਾ, ਤੇਲੰਗਾਨਾ, ਆਂਧਰਾ ਪ੍ਰਦੇਸ਼, ਤਾਮਿਲਨਾਡੂ। ਅੱਗੇ ਭਾਰਤ ਦੇ ਉਦਯੋਗ ਮੰਤਰੀ ਨੇ ਕਿਹਾ ਹੈ ਕਿ ਉਹ ਓਮਾਨ ਤੇ ਨਿਊਜ਼ੀਲੈਂਡ ਨਾਲ FTA free trade agreement ਲਈ ਗੱਲਬਾਤ ਕਰ ਰਹੇ ਨੇ ਤੇ ਉਹ ਗੱਲਬਾਤ ਕੀ ਆਖਰੀ ਗੇੜ ਵਿੱਚ ਹੈ। ਯੂਨੈਸਕੋ ਦੀ ਸੂਚੀ ਵਿੱਚ ਦੀਵਾਲੀ ਨੂੰ ਸ਼ਾਮਲ ਕਰ ਦਿੱਤਾ ਗਿਆ। ਕੀ ਇਸ ਤੋਂ ਪਹਿਲਾਂ ਹੋਰ ਵੀ ਕੋਈ ਤਿਉਹਾਰ ਸ਼ਾਮਲ ਨੇ? ਦੇਖਾਂਗੇ। ਯੂਨੈਸਕੋ ਨੇ ਦੀਵਾਲੀ ਨੂੰ Representative List of Intangible Cultural Heritage of Humanity ਜਿਹੜੀ ਲਿਸਟ ਹੈ ਉਸ ਵਿੱਚ ਸ਼ਾਮਲ ਕਰ ਲਿਆ।
Digital arrest ਕੀ ਹੈ? ਠੀਕ ਹੈ, ਡਿਜੀਟਲ ਅਰੈਸਟ ਇੱਕ ਸਾਈਬਰ ਅਪਰਾਧ ਹੈ, ਠੱਗੀ ਹੈ, ਜਿਸ ਵਿੱਚ ਠੱਗ ਆਪਣੇ ਆਪ ਨੂੰ ਵੱਡਾ ਅਫਸਰ ਦੱਸ ਕੇ ਕਿ ਨਾਗਰਿਕ ਨੂੰ ਡਰਾਉਂਦਾ ਹੈ, ਧਮਕਾਉਂਦਾ ਹੈ ਵੀਡੀਓ ਕਾਲ ਰਾਹੀਂ ਜਾਂ ਫੋਨ ਤੇ, ਤੇ ਫਿਰ ਉਸ ਨੂੰ ਨੋਟਿਸ ਵੀ ਦਿਖਾਇਆ ਜਾਂਦਾ ਹੈ ਜਿਹੜਾ ਫਰਜ਼ੀ ਹੁੰਦਾ ਹੈ, ਤੇ ਉਸ ਤੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ। ਜੇਕਰ ਉਹ ਪੈਸੇ ਟ੍ਰਾਂਸਫਰ ਨਹੀਂ ਕਰਦਾ ਤਾਂ ਉਸ ਨੂੰ ਧਮਕੀ ਦਿੱਤੀ ਜਾਂਦੀ ਕਿ ਉਸ ਨੂੰ ਅਸਲ ਜੇਲ੍ਹ ਵਿੱਚ ਭੇਜ ਦਿੱਤਾ ਜਾਵੇਗਾ। DGCA ਵੱਲੋਂ ਇੰਡੀਗੋ ਦੀ ਜਿਹੜਾ CEO ਨੂੰ ਤਲਬ ਕੀਤਾ ਗਿਆ, ਇਹ ਆਪਾਂ ਪੜ੍ਹਿਆ ਸੀ ਇੰਡੀਗੋ ਦਾ ਜਿਹੜਾ ਮਾਮਲਾ ਕੀ ਹੈ। ਰੁਪਇਆ 7 ਪੈਸੇ ਹੋਰ ਟੁੱਟ ਗਿਆ। ਠੀਕ ਹੈ, ਰੁਪਇਆ ਕਿਉਂ ਡਿੱਗ ਰਿਹਾ? ਆਪਾਂ ਪੜ੍ਹਿਆ ਸੀ ਜਿਹੜੇ ਬਾਹਰਲੇ ਨਿਵੇਸ਼ਕ ਨੇ ਭਾਰਤ ਦੇ ਬਾਜ਼ਾਰ 'ਚੋਂ ਆਪਣਾ ਪੈਸਾ ਕੱਢ ਰਹੇ ਨੇ, ਤੇ ਇੱਕ ਹੋਰ ਹੈ ਜਿਹੜੇ ਭਾਰਤੀ ਨੇ ਉਹਨਾਂ ਨੇ ਸੋਨਾ ਬਹੁਤ ਜ਼ਿਆਦਾ ਖਰੀਦਿਆ, ਉਹਦੇ ਕਰਕੇ ਕੀ ਹੈ ਜਿਹੜੀ ਰੁਪਏ ਦੀ ਡਿਮਾਂਡ ਘੱਟ ਗਈ ਹੈ ਤੇ ਡਾਲਰ ਦੀ ਡਿਮਾਂਡ ਵੱਧ ਗਈ ਹੈ। ਆਸਟ੍ਰੇਲੀਆ ਕਿੱਥੇ ਹੈ ਜੀ? ਇਹ ਆਸਟ੍ਰੇਲੀਆ, ਅੱਗੇ ਇਹ ਨਿਊਜ਼ੀਲੈਂਡ ਹੈ, ਇੱਥੇ ਆ ਓਮਾਨ। ਇਹ ਯੂਨਾਨ ਵਿੱਚ ਵੀ ਜਿਵੇਂ ਭਾਰਤ ਵਿੱਚ ਕਿਸਾਨ ਆਪਣਾ ਰੋਹ ਪ੍ਰਦਰਸ਼ਨ ਕਰਦੇ ਨੇ, ਉਸ ਤਰ੍ਹਾਂ ਯੂਨਾਨ ਵਿੱਚ ਵੀ ਕੀ ਹੈ, ਇੱਕ ਕਿਸਾਨ ਟਰੈਕਟਰ ਨਾਲ ਪ੍ਰਦਰਸ਼ਨ ਕਰ ਰਿਹਾ ਤੇ ਅੱਗੇ ਲਿਖਿਆ ਜੀ "No farmer, no food, no future." Mexico America ਨੂੰ ਪਾਣੀ ਦੇਣ ਲਈ ਸਹਿਮਤ। ਅਮਰੀਕਾ ਕੀ ਹੈ, ਮੈਕਸੀਕੋ ਤੋਂ ਪਾਣੀ ਮੁੱਲ ਖਰੀਦਦਾ ਹੈ, ਠੀਕ ਹੈ ਜੀ, ਇਸ ਵਾਸਤੇ ਉਸ ਨੂੰ ਪੈਸੇ ਦਿੰਦਾ ਹੈ। ਠੀਕ ਹੈ ਜੀ। ਸੋਸ਼ਲ ਮੀਡੀਆ ਜਾਂਚ ਲਈ H1B visa interview ਮੁਲਤਵੀ। H1B ਜਿਹੜਾ ਵੀਜ਼ਾ ਕੀ ਹੈ? ਇਹ ਅਮਰੀਕਾ ਦਾ ਵੀਜ਼ਾ ਹੈ। ਉੱਥੋਂ ਦੀ ਜਿਹੜੀ ਕੰਪਨੀਆਂ ਨੇ, ਉਹ ਜਿਹੜੇ ਉਹਨਾਂ ਨੂੰ ਵਰਕਰ ਦੀ ਲੋੜ ਹੁੰਦੀ ਹੈ, ਉਹਨਾਂ ਵਾਸਤੇ ਉਹ ਸਿਫਾਰਿਸ਼ ਕਰਦੀਆਂ ਨੇ। ਅਮਰੀਕਾ ਦਾ ਇੱਕ ਵੀਜ਼ਾ ਹੈ। ਇਹਦੇ ਉਹਨੂੰ ਜਿਹੜਾ H1B visa, ਇਹਦੇ ਵਾਸਤੇ ਕੀ ਕਿਹਾ ਗਿਆ ਸੀ? ਲੋਕ ਜਿਹੜੇ ਜਿਨ੍ਹਾਂ ਨੂੰ ਇਹ ਵੀਜ਼ਾ ਦਿੱਤਾ ਜਾਣਾ ਸੀ, ਉਹਨਾਂ ਨੂੰ ਆਪਣੀ ਸੋਸ਼ਲ ਮੀਡੀਆ ਜਿਹੜੀ ਪ੍ਰੋਫਾਈਲ ਹੈ ਉਹਨੂੰ ਜਨਤਕ ਕਰਨ ਵਾਸਤੇ ਕਿਹਾ ਗਿਆ ਸੀ। ਠੀਕ ਹੈ ਜੀ। ਅਮਰੀਕਾ ਤੇ ਮੈਕਸੀਕੋ ਇਹ ਦੋਨਾਂ ਦੀ ਹੱਦ ਹੈ ਜੀ। ਠੀਕ ਹੈ, ਇਹ ਮੈਕਸੀਕੋ ਅਮਰੀਕਾ ਨੂੰ ਪਾਣੀ ਵੇਚਦਾ। ਠੀਕ ਹੈ, ਅੱਜ ਲਈ ਧੰਨਵਾਦ ਜੀ, ਅੱਜ ਲਈ ਇੰਨਾ ਹੀ।